ਸਾਦਾ ਕੱਪੜਾ ਪਾ ਕੇ, ਸਿਰ ਤੇ ਚੁੰਨੀ ਲੈ ਕੇ ਜੇ ਰੀਲ ਬਣਾਉਣੀ ਹੈ, ਮੈਂ ਐਡਾ ਕੋਈ ਲੈਂਡਲੋਰਡ ਨਹੀਂ ਹੈਗਾ। ਮੈਂ ਪੰਜ ਮੇਲਿਆਂ 'ਚ ਪਹਿਲੇ ਕਹਿ ਚੁੱਕਿਆ ਤੇ ਅੱਜ ਫਿਰ ਛੇਵੇਂ 'ਚ ਕਹਿ ਰਿਹਾ। ਕੁੜੀਆਂ ਕਈ ਵਾਰੀ ਇੰਟਰਵਿਊ 'ਚ ਕਹਿੰਦੀਆਂ, ਕਹਿੰਦੇ ਅਸੀਂ ਤੇ ਹੁਣ ਕਰੀਏ ਕੀ, ਕਮਾਈ ਦਾ ਸਾਧਨ ਅਸੀਂ ਪੈਸੇ ਲਈ ਕਰਦੀਆਂ। ਨਾ ਮੇਰੇ ਕੋਲ ਜ਼ਮੀਨ ਹੈ, ਨਾ ਮੇਰੇ ਕੋਲ ਜਾਇਦਾਦ ਹੈ। ਮੈਂ ਇੱਕ ਸਾਦਾ ਜਿਹਾ, ਗਰੀਬ ਜਿਹਾ, ਨਿਮਾਣਾ ਜਿਹਾ ਬੰਦਾ, ਪਰ ਮੈਂ ਇੱਕ ਵਾਅਦਾ ਕਰਦਾ ਇਹਨਾਂ ਕੁੜੀਆਂ ਦੇ ਨਾਲ, ਆਪਣੇ ਇੰਸਟਾਗ੍ਰਾਮ ਤੋਂ ਪੁਰਾਣੀਆਂ ਗੰਦੀਆਂ ਰੀਲਾਂ ਡਿਲੀਟ ਕਰਕੇ ਇੱਕ ਸਾਦੇ ਕੱਪੜੇ 'ਚ ਕਿਸੇ ਗੁਰੂ ਦੇ ਸ਼ਬਦ ਤੇ, ਕਿਸੇ ਪੰਜਾਬੀ ਵਿਰਸੇ ਦੇ ਨਾਂ ਤੇ ਕੋਈ ਵੀ ਰੀਲ ਪਾ ਕੇ ਮੈਨੂੰ ਟੈਗ ਕਰੇ ਤੇ ਮੈਂ ਪੰਜ ਸੌ ਰੁਪਇਆ ਇੱਕ ਰੀਲ ਦਾ ਉਹਦੇ ਖਾਤੇ 'ਚ ਪਾਇਆ ਕਰੂੰਗਾ। ਪੰਜ ਸੌ ਰੁਪਇਆ। ਮੈਂ ਬਾਹਲਾ ਅਮੀਰ ਨਹੀਂ ਹੈਗਾ, ਬਾਹਲੀ ਅਮੀਰੀ ਨਹੀਂ ਹੈਗੀ ਮੇਰੇ ਕੋਲ, ਗਰੀਬ ਜਿਹਾ ਬੰਦਾ, ਪਰ ਫਿਰ ਵੀ ਕਹਿਣਾ ਜੇ ਉਹ ਦਸ ਰੀਲਾਂ ਪਾਊਗੀ ਤੇ ਪੰਜ ਹਜ਼ਾਰ ਉਹਦੇ ਖਾਤੇ 'ਚ ਮੈਂ ਪਾਊਂਗਾ, ਔਰ ਇਸ ਤੋਂ ਵੱਧ ਕੇ ਮੈਂ ਕੁਝ ਨਹੀਂ ਕਰ ਸਕਦਾ। ਪਰ ਮਾਲਕ ਤੁਹਾਨੂੰ ਸਦਬੁੱਧੀ ਬਖਸ਼ੇ। ਪੰਜਾਬ ਤੁਰਨਾ ਕਿੱਧਰ ਨੂੰ ਸੀ, ਤੁਰ ਕਿੱਧਰ ਪਿਆ। ਤੁਸੀਂ ਇੰਸਟਾਗ੍ਰਾਮ ਖੋਲ ਕੇ ਦੇਖੋ, ਗੰਦ ਪਿਆ ਨਿਰਾ ਗੰਦ, ਤੁਸੀਂ ਦੇਖ ਨਹੀਂ ਸਕਦੇ। ਔਰ ਯਾਦ ਰੱਖਿਓ, ਜਿਨ੍ਹਾਂ ਧੀਆਂ ਕੋਲ ਏਡੇ ਏਡੇ ਮੋਬਾਈਲ ਨੇ, ਮਾਂ ਪਿਓ ਬੜੇ ਚਾਅ ਨਾਲ ਲੈ ਦਿੰਦੇ, ਲੈ ਬੇਟੀ ਤੂੰ ਮੋਬਾਈਲ ਲੈ ਲੈ। ਯਾਦ ਰੱਖਿਓ, ਉਹ ਦਿਨ ਦੂਰ ਨਹੀਂ, ਭਾਵੇਂ ਆਪਣੇ ਘਰ ਦੀਆਂ ਕੰਧਾਂ ਉੱਚੀਆਂ ਕਰਾ ਲਓ, ਭਾਵੇਂ ਕੱਚ ਲਵਾ ਲਓ, ਤਾਰਾਂ ਲਵਾ ਲਓ, ਭਾਵੇਂ ਗੇਟ ਤੇ ਸੰਤਰੀ ਵੀ ਖੜਾ ਲਓ, ਤੁਹਾਡੀ ਧੀ ਘਰ 'ਚ ਵੀ ਸੇਫ ਨਹੀਂ ਹੈਗੀ। ਮੈਂ ਦਾਅਵੇ ਨਾਲ ਲਿਖ ਕੇ ਦੇ ਸਕਦਾ, ਤੁਹਾਡੀ ਧੀ ਘਰ 'ਚ ਵੀ ਸੇਫ। ਮੇਰੀ ਬੇਨਤੀ ਹੈ, ਇਸ ਮੋਬਾਈਲ ਦੇ ਨਾਲ ਜੇ ਜੁੜੇ ਹੋ, ਇਹਨੂੰ ਚੰਗੇ ਤਰੀਕੇ ਨਾਲ ਯੂਜ਼ ਕਰੋ। ਹੋ ਸਕਦਾ ਸਵੇਰੇ YouTube ਦੇ ਉੱਪਰ ਕੋਈ ਗੁਰਬਾਣੀ ਸਰਚ ਮਾਰੋ, ਕੋਈ ਪਾਠ ਕਰ ਲਓ ਬਹਿ ਕੇ, ਕੋਈ ਰੱਬ ਘਰ ਦੀ ਗੱਲ ਸੁਣ ਲਓ, ਕੋਈ ਕਵਾਲੀ ਲਾ ਲਓ, ਬਹੁਤ ਸਾਰੀਆਂ ਚੰਗੀਆਂ ਚੀਜ਼ਾਂ ਨੇ। ਇਸ ਕਰਕੇ ਇਹਨਾਂ ਧੀਆਂ ਨੂੰ ਮੇਰੀ ਬੇਨਤੀ ਹੈ, ਮੁੰਡਿਆਂ ਨਾਲ ਬਣਦੀ ਹੈ ਨਾ ਕੋਈ ਗੱਲ ਨਹੀਂ, ਲੋਕੀ ਕਹਿ ਦਿੰਦੇ ਯਾਰ ਮੁੰਡੇ ਖੁੰਡੇ ਆ, ਪਰ ਕਿਸੇ ਦੀ ਧੀ ਦੀ ਕੋਈ ਗੱਲ ਵਾਇਰਲ ਹੋ ਜਾਵੇ ਨਾ ਤੇ ਮਾਂ ਪਿਓ ਮਰਨ ਤੋਂ ਵੀ ਬੱਤਰ ਹੋ ਜਾਂਦੇ। ਮੇਰੀ ਬੇਨਤੀ ਹੈ ਨਾ ਧੀਆਂ ਨੂੰ, ਦਾਤਾ ਤੁਹਾਨੂੰ ਚੜ੍ਹਦੀ ਕਲਾ ਰੱਖੇ, ਨੇਕੀਆਂ ਬਖਸ਼ੇ। ਸਲਾਮ ਹੈ ਸਾਰਿਆਂ ਨੂੰ, ਮੇਰੇ ਮੇਰੀਆਂ ਭੈਣਾਂ ਨੂੰ ਰੱਬ ਚੜ੍ਹਦੀ ਕਲਾ ਰੱਖੇ, ਇਹਨਾਂ ਨੂੰ ਸਦਬੁੱਧੀ ਅਕਲ ਦੇਵੇ ਤੇ ਇਹ ਨੇਕੀ ਦੇ ਰਾਹ ਤੇ, ਚੰਗੇ ਰਾਹ ਤੇ ਤੁਰਨ। ਵਾਹਿਗੁਰੂ ਭਲੀ ਕਰੇ। ਆ ਜਾ ਦਰਬਾਰੀ ਬਣਾ ਬਾਈ। ਅੱਛਾ, ਮੈਂ ਦਸ ਪੰਦਰਾਂ ਮਿੰਟ ਹੋਰ ਲਾਣੇ, ਇੱਕ ਮੇਰੀ ਬੇਨਤੀ ਮੰਨੋਗੇ? ਮੰਨੋਗੇ? ਜੇ ਮੈਂ ਚੰਗਾ ਲੱਗ ਰਿਹਾ, ਮੈਂ ਨਾ ਅੰਮ੍ਰਿਤਸਰ ਪਹੁੰਚਣਾ ਹੈ, ਮੈਂ ਜਾ ਕੇ ਉੱਥੇ ਸਟੇਜ ਲਾਉਣੀ ਹੈ, ਤੇ ਮੈਨੂੰ ਪਲੀਜ਼ ਇਹ ਮਾੜਾ ਰਾਹ ਜ਼ਰੂਰ ਛੱਡ ਦਿਓ, ਮੈਨੂੰ ਮਾੜਾ ਜਿਹਾ ਘੇਰਿਓ ਨਾ, ਤੁਹਾਡੀ ਬੜੀ ਮਿਹਰਬਾਨੀ। ਕਿਉਂਕਿ ਜੇ ਮੈਂ ਉੱਥੇ ਨਾ ਪਹੁੰਚਿਆ ਤੇ ਉੱਥੇ ਤੁਹਾਡੇ ਇਸ ਭਰਾ ਦੀ, ਤੁਹਾਡੇ ਬੱਚੇ ਦੀ ਬਹੁਤ ਇਨਸਲਟ ਹੋਣੀ ਆ। ਪਲੀਜ਼ ਮੈਂ ਬੜੀ ਛੇਤੀ ਪਹੁੰਚਣਾ ਹੈ ਤੇ ਮੈਂ ਇਦਾਂ ਹੀ ਗਿੱਲਾ ਹੀ ਬਹਿ ਜਾਣਾ ਤੇ ਮੈਂ ਪਤਾ ਨਹੀਂ ਉੱਥੇ ਜਾ ਕੇ ਕੱਪੜੇ ਬਦਲਾਂ। ਮੇਰੀ ਮੇਰਾ ਮਾੜਾ ਜਿਹਾ ਰਾਹ ਜ਼ਰੂਰ ਛੱਡ ਦਿਓ, ਬੜੀ ਮਿਹਰਬਾਨੀ। ਆ ਜਾ ਬਾਈ।